ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਜਦੋਂ ਪਤੀ ਪਤਨੀ ਦੇ ਵਿੱਚ ਬਣਦੀ ਨਹੀਂ ਹੈਗੀ ਤਾਂ ਫਿਰ ਉਹ ਜਾਂਦੇ ਨੇ ਤਲਾਕ ਵਾਲੇ ਪਾਸੇ ਨੂੰ। ਉਹਨਾਂ ਦੋਵਾਂ ਦੇ ਵਿੱਚ ਆਮ ਤੌਰ ਤੇ ਹੁੰਦਾ ਵੀ ਹੈ ਵੀ ਕੋਰਟ ਦੇ ਅੱਗੋਂ, ਫੈਮਿਲੀ ਕੋਰਟ ਦੇ ਅੱਗੇ ਜਾਂ ਜਦੋਂ ਕੋਰਟ ਦੇ ਵਿੱਚ ਜਾਂਦੇ ਨੇ ਤਾਂ ਤਲਾਕ ਹੋ ਜਾਂਦਾ ਹੈ। ਕਈ ਵਾਰ ਹੁੰਦਾ ਇਹ ਹੈ ਕਿ ਤਲਾਕ ਜਦੋਂ ਹੋ ਗਿਆ, ਫਿਰ ਸਭ ਕੁਝ ਹੋ ਜਾਂਦਾ ਵੀ ਤੋੜ ਵਿਛੋੜਾ ਹੋ ਗਿਆ ਵੀ ਤੇ ਸਾਰੀਆਂ ਚੀਜ਼ਾਂ ਫਾਈਨਲ, ਫੁੱਲ ਐਂਡ ਫਾਈਨਲ ਹੋ ਗਈਆਂ, ਹੁਣ ਕਿਸੇ ਤਰ੍ਹਾਂ ਦਾ ਹੱਕ ਦੋਨਾਂ ਦਾ ਇੱਕ ਦੂਜੇ ਤੇ ਰਹਿੰਦਾ ਨਹੀਂ। ਪਰ ਪੰਜਾਬ ਹਰਿਆਣਾ ਹਾਈ ਕੋਰਟ ਦਾ ਫੈਸਲਾ ਜਿੱਥੇ ਬਹੁਤ ਵੱਡਾ ਫੈਸਲਾ ਹੈ ਤੇ ਦੂਜੇ ਪਾਸੇ ਇਹ ਵੀ ਹੈ ਵੀ ਇਹ ਸਰਾਹਨੀਯ ਵੀ ਹੈ ਤੇ ਨਾਲ ਨਾਲ ਗੱਲ ਇਹ ਹੈ ਵੀ ਇਹਨਾਂ ਦੇ ਵਿੱਚ ਜਿਹੜੇ ਤਰਕ ਦਿੱਤੇ ਗਏ ਨੇ, ਇਹਦੇ ਤੇ ਬਹੁਤ ਗੌਰ ਕਰਨ ਦੀ ਲੋੜ ਹੈ, ਕਿਉਂਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਜਿਹੜੇ ਜਸਟਿਸ ਸਾਹਿਬ ਦੇ ਵੱਲੋਂ ਜਿਵੇਂ ਫੈਸਲਾ ਸੁਣਾਇਆ ਗਿਆ, ਉਹਦੇ ਵਿੱਚ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਵੀ ਜੇਕਰ ਤਲਾਕ ਹੋ ਵੀ ਗਿਆ ਤਾਂ ਵੀ ਜਿਹੜੀ ਪਤਨੀ ਆ ਉਹ ਦੁਬਾਰੇ ਭੱਤਾ ਲੈਣ ਦੀ ਹੱਕਦਾਰ ਹੈਗੀ ਆ। ਇਹ ਜਾਗਰਣ ਨੇ ਜਾਣਕਾਰੀ ਸਾਂਝੀ ਕਰੀ ਹੈ, ਜਿਹਦੇ ਵਿੱਚ ਉਹਨਾਂ ਨੇ ਹੈਡਿੰਗ ਵੀ ਇਹੀ ਬਣਾਇਆ ਕਿ ਪੰਜਾਬ ਹਰਿਆਣਾ ਹਾਈ ਕੋਰਟ ਨੇ ਮਹੱਤਵਪੂਰਨ ਫੈਸਲਾ ਦਿੱਤਾ ਹੈ, ਤਲਾਕ ਤੋਂ ਬਾਅਦ ਵੀ ਪਤਨੀ ਸਥਾਈ ਗੁਜ਼ਾਰਾ ਭੱਤਾ ਮੰਗ ਸਕਦੀ ਹੈਗੀ। ਉਹਦੇ 'ਚੋਂ ਲਿਖਦੇ ਨੇ, ਕਹਿੰਦੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਮਹੱਤਵਪੂਰਨ ਫੈਸਲਾ ਸੁਣਾਉਂਦੇ ਹੋਏ ਤਲਾਕ ਤੋਂ ਬਾਅਦ ਵੀ ਪਤਨੀ ਹੈ ਜਿਹੜੀ ਉਹ ਸਥਾਈ ਗੁਜ਼ਾਰਾ ਭੱਤਾ ਮੰਗ ਸਕਦੀ ਹੈ। ਨਿਆਲਿਆਂ ਨੇ ਇਹ ਗੱਲ ਕਹੀ ਆ ਕਿ ਗੁਜ਼ਾਰਾ ਭੱਤਾ ਨਿਰਧਾਰਿਤ ਕਰਨ ਨੂੰ ਲੈ ਕੇ ਅਲੱਗ-ਅਲੱਗ ਕਾਰਕਾਂ ਦੇ ਵਿੱਚ ਵਿਚਾਰ ਕਰਨਾ ਜ਼ਰੂਰੀ ਹੁੰਦਾ ਹੈਗਾ। ਪਤਨੀ ਤਲਾਕ ਦੇ ਹੁਕਮਾਂ ਤੋਂ ਬਾਅਦ ਵੀ ਸਥਾਈ ਗੁਜ਼ਾਰਾ ਭੱਤਾ ਹੈ ਜਿਹੜਾ ਦੇਣ ਦੀ ਕਾਰਵਾਈ ਸ਼ੁਰੂ ਕਰ ਸਕਦੀ ਹੈ। ਉੱਚ ਨਿਆਲਿਆ ਨੇ ਇਹ ਆਦੇਸ਼ ਪੰਜਾਬ ਦੀ ਇੱਕ ਮਹਿਲਾ ਵੱਲੋਂ ਦਾਇਰ ਯਾਚਿਕਾ ਦੇ ਵਿੱਚ ਕਿਹਾ। ਉਹਨਾਂ ਨੇ ਮਾਮਲਾ ਪੰਜਾਬ ਦਾ ਸੀਗਾ। ਪੰਜਾਬ ਹਰਿਆਣਾ ਹਾਈ ਕੋਰਟ ਨੇ ਨਿਆਲਿਆ ਨੇ ਇੱਕ ਕਹਿੰਦੇ ਇਹ ਨਿਰਣੈ ਕਹਿੰਦੇ ਮਾਮਲੇ ਉਦੋਂ ਆਇਆ ਜਦੋਂ ਪਰਿਵਾਰਕ ਨਿਆਲਿਆ ਦੇ ਵੱਲੋਂ, ਯਾਨੀ ਕਿ ਫੈਮਿਲੀ ਕੋਰਟ ਦੇ ਵੱਲੋਂ ਦੋਨਾਂ ਪੱਖਾਂ ਦੇ ਵਿੱਚ ਵਿਵਾਹ ਵਿਛੇਦ ਦੇ ਹੁਕਮਾਂ ਦੇ ਨਾਲ ਤਰੀਕੇ ਦੇ ਨਾਲ ਪਾਰਿਤ ਕੀਤਾ ਗਿਆ ਸੀਗਾ, ਪਰ ਤਲਾਕ ਦਿੰਦੇ ਸਮੇਂ ਪਤਨੀ ਨੇ ਸਥਾਈ ਗੁਜ਼ਾਰਾ ਭੱਤਾ ਹੈ ਜਿਹੜਾ ਉਹ ਕੁਝ ਵੀ ਨਹੀਂ ਦਿੱਤਾ ਗਿਆ ਸੀਗਾ। ਮਾਮਲੇ ਦੇ ਵਿੱਚ ਪਤਨੀ ਨੇ ਧਾਰਾ 25 ਦੇ ਅਨੁਸਾਰ ਸਥਾਈ ਗੁਜ਼ਾਰਾ ਭੱਤਾ ਦਾਅਵਾ ਕਰਨ ਦੇ ਲਈ ਨਾ ਤਾਂ ਪਰਿਵਾਰ ਦੇ ਸਮੱਖ ਤੇ ਨਾ ਹੀ ਉੱਚ ਨਿਆਲਿਆ ਦੇ ਸਮੱਖ ਆਵੇਦਨ ਦਾਇਰ ਕੀਤਾ ਸੀਗਾ। ਹਾਲਾਂਕਿ ਉਦੋਂ ਬਾਅਦ ਜੇ ਦੇਖਿਆ ਜਾਵੇ, ਹਾਲਾਂਕਿ ਬੈਂਚ ਨੇ ਕਹਿੰਦੇ ਜਦੋਂ ਪੀਠ ਨੇ ਕਹਿੰਦੇ ਜ਼ੋਰ ਦੇ ਕੇ ਇਹ ਗੱਲ ਕਹੀ ਕਿ ਪਰਿਸਥਿਤੀਆਂ ਦੇ ਸਮਗਰਤਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਦੋਨਾਂ ਪੱਖਾਂ ਦੇ ਨਿਆਂ ਕਰਨ ਨੂੰ ਲੈ ਕੇ ਸਾਡਾ ਵਿਚਾਰ ਹੈ ਕਿ ਅਪੀਲਕਰਤਾ ਪਤਨੀ ਸਕਸ਼ਮ ਨਿਆਲਿਆ ਦੇ ਸਮਕਸ਼ ਸਥਾਈ ਗੁਜ਼ਾਰਾ ਭੱਤਾ ਕਰਨ ਨੂੰ ਲੈ ਕੇ ਆਪਦਾ ਦਾਅਵਾ ਪ੍ਰਸਤੁਤ ਕਰਨ ਦੇ ਵਿੱਚ ਅਧਿਕਾਰ ਦਿੰਦਾ ਹੈਗਾ। ਤੇ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਅਪੀਲਕਰਤਾ ਪਤਨੀ ਵੱਲੋਂ 25 ਦੇ ਤਹਿਤ ਦਾਇਰ ਕੀਤੀ ਗਈ ਜਾਣ ਵਾਲੀ ਆਵੇਦਨ ਸੰਬੰਧਿਤ ਨਿਆਲਿਆ ਵੱਲੋਂ ਜਾਣ ਵਾਲੇ ਕਿਸੇ ਵੀ ਅੰਤਮ ਨਿਰਣੈ ਦੇ ਅਧੀਨ ਅੰਤਰਿਮ ਸਥਾਈ ਗੁਜ਼ਾਰਾ ਭੱਤਾ ਦੇ ਲਈ ਕੁਝ ਵੀ ਰਾਸ਼ੀ ਪ੍ਰਦਾਨ ਕਰਨਾ ਉਚਿਤ ਸਮਝਦੇ ਨੇਗੇ। ਭੱਤਾ ਨਿਰਧਾਰਤ ਕਰਨ ਨੂੰ ਲੈ ਕੇ ਕਹਿੰਦੇ ਕਈ ਕਾਰਕ ਨੇ ਜਿਨ੍ਹਾਂ ਨੂੰ ਚਰਚਾ ਕਰਨੀ ਜ਼ਰੂਰੀ ਹੈ। ਨਿਆਲਿਆ ਨੇ ਇਹ ਵੀ ਕਿਹਾ ਕਿ ਗੁਜ਼ਾਰਾ ਭੱਤਾ ਨਿਰਧਾਰਤ ਕਰਨ ਨੂੰ ਲੈ ਕੇ ਅਲੱਗ-ਅਲੱਗ ਵਿਚਾਰ ਚਰਚਾਵਾਂ ਆਵਸ਼ਕ ਨੇ। 3 ਲੱਖ ਰੁਪਏ ਦਾ ਅੰਤਰਿਮ ਸਥਾਈ ਗੁਜ਼ਾਰਾ ਭੱਤਾ ਦਿੰਦੇ ਹੋਏ ਬੈਂਚ ਨੇ ਇਹ ਗੱਲ ਕਹੀ ਕਿ ਸੁਨਿਸ਼ਚਿਤ ਕਰਨ ਦੀ ਆਪਦੀ ਜ਼ਿੰਮੇਵਾਰੀ ਤੇ ਜ਼ੋਰ ਦਿੱਤਾ ਕਿ ਪਤਨੀ ਗਰਿਮਾ ਤੇ ਆਰਾਮ ਦੇ ਨਾਲ ਜੀਵਨ ਸਤਰ ਬਣਾਏ ਰੱਖਣ ਨੂੰ ਲੈ ਕੇ ਇਹ ਅਭਾਵ ਨਾ ਹੋਵੇ, ਯਾਨੀ ਕਿ ਉਹਦੇ ਕਿਸੇ ਵੀ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਕੱਲ੍ਹ ਨੂੰ ਨਾ ਆਵੇ। ਨਿਆਲਿਆ ਨੇ ਇਹ ਵੀ ਕਿਹਾ ਕਿ 1955 ਦੇ ਅਧਿਨਿਯਮ ਦੇ ਧਾਰਾ 25 ਦੇ ਤਹਿਤ ਪਰਿਕਲਪਨਾ ਕੀਤੀ ਗਈ ਹੈ ਕਿ ਪਤਨੀ ਤਲਾਕ ਦੇ ਹੁਕਮਾਂ ਤੋਂ ਬਾਅਦ ਵੀ ਸਥਾਈ ਗੁਜ਼ਾਰਾ ਭੱਤਾ ਕਰਨ ਨੂੰ ਲੈ ਕੇ ਕਾਰਵਾਈ ਸ਼ੁਰੂ ਕਰ ਸਕਦੀ ਆ। ਜਸਟਿਸ ਸੁਧੀਰ ਤੇ ਜਸਟਿਸ ਹਰਸ਼ ਬਾਂਗਰ ਨੇ ਕਿਹਾ ਕਿ ਫੈਸਲਾ ਬੜਾ ਮਹੱਤਵਪੂਰਨ ਹੈ, ਕਿਉਂਕਿ ਇਹ ਪਤੀ ਪਤਨੀ ਦੀ ਕਿਸੇ ਵੀ ਸਤਰ ਦੀ ਸਥਾਈ ਗੁਜ਼ਾਰਾ ਭੱਤਾ ਦੇਣ ਦੀ ਕਾਰਵਾਈ ਨੂੰ ਅਧਿਕਾਰ ਦਿੰਦਾ ਤੇ ਜਿਹਦੇ ਵਿੱਚ ਵਿਵਾਹ ਦੇ ਵਿਛੇਦ ਦੇ ਬਾਅਦ ਵੀ ਜ਼ਰੂਰ ਸਮੇਂ ਵਿੱਤੀ ਸਹਾਇਤਾ ਤੱਕ ਕਹਿੰਦੇ ਨਿਰੰਤਰ ਪਹੁੰਚ ਸੁਨਿਸ਼ਚਿਤ ਕੀਤੀ ਜਾ ਸਕਦੀ ਹੈ। ਇਹ 'ਚ ਇਹ ਵੀ ਸਪਸ਼ਟ ਕਰਿਆ ਕਿ ਕਹਿੰਦੇ ਤਲਾਕ ਦੇ ਆਦੇਸ਼ ਦੇ ਜਾਰੀ ਕਰਨ ਦੇ ਨਿਆਂਇਆਲਿਆ ਦਾ ਕੰਮ ਖਤਮ ਨਹੀਂ ਹੁੰਦਾ। 1955 ਦੇ ਅਧਿਨਿਯਮ ਦੇ ਧਾਰਾ 25 ਦੇ ਤਹਿਤ ਪਰਿਕਲਪਨਾ ਕੀਤੀ ਗਈ ਹੈ ਕਿ ਪਤਨੀ ਤਲਾਕ ਦੇ ਬਾਅਦ ਵੀ ਆਦੇਸ਼ਾਂ ਨੂੰ ਸਥਾਈ ਗੁਜ਼ਾਰਾ ਭੱਤਾ ਦੇਣ ਦੀ ਕਾਰਵਾਈ ਸ਼ੁਰੂ ਕਰ ਸਕਦੀ ਹੈ ਤੇ ਉੱਚ ਨਿਆਂਇਆਲਿਆ ਨੇ ਇਹ ਆਦੇਸ਼ ਪੰਜਾਬ ਦੀ ਇੱਕ ਮਹਿਲਾ ਦੇ ਦਾਇਰ ਯਾਚਿਕਾ ਦਾਇਰ ਕਰਨ ਨੂੰ ਲੈ ਕੇ ਕਿਹਾ। ਯਾਨੀ ਕਿ ਜੇਕਰ ਤਲਾਕ ਹੋ ਵੀ ਗਿਆ, ਉਸ ਤੋਂ ਬਾਅਦ ਵੀ ਗੁਜ਼ਾਰਾ ਭੱਤਾ ਨੂੰ ਲੈ ਕੇ ਕੋਈ ਵਾਈਫ ਹੈ ਜਿਹੜੀ, ਉਹ ਉਹਨੂੰ ਚੈਲੰਜ ਕਰ ਸਕਦੀ ਆ, ਕੋਰਟ ਦੇ ਵਿੱਚ ਲਿਜਾ ਸਕਦੀ ਆ। ਤੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦਾ ਫੈਸਲਾ ਕਹਿ ਸਕਦੇ ਹਾਂ ਕਿ ਕਈ, ਕਿਉਂਕਿ ਇਹ ਫੈਮਿਲੀ ਡਿਸਪਿਊਟਸ ਜਿਸ ਤਰ੍ਹਾਂ ਦੇ ਨਾਲ ਚੱਲਦੇ ਨੇ, ਉਹਨਾਂ ਦੇ ਵਿੱਚ ਵੱਡੇ ਤੌਰ ਤੇ ਸਹਾਈ ਸਿੱਧ ਹੋਊਗਾ।